ਇਹ ਸਾਰੀਆਂ ਕੰਟਰੋਵਰਸੀਜ਼ ਕ੍ਰੀਏਟ ਕਰਨ ਦੀਆਂ, ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ, ਸਿੱਖੀ ਭਾਵਨਾਵਾਂ ਨੂੰ ਭੜਕਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਛੋਟੇ ਲੋਕਾਂ ਦੁਆਰਾ, ਛੋਟੀ ਸੋਚ ਦੇ ਮਾਲਕ ਜਿਹੜੇ ਹੈਗੇ ਨੇ ਇਹ ਲੋਕ, ਤੇ ਇਹ ਸ਼ੋਭਾ ਨਹੀਂ ਦਿੰਦੇ। ਸਮਾਜ ਦੇ ਵਿੱਚ ਪਰੇਸ਼ਾਨੀਆਂ ਫੈਲਾਉਣ ਵਾਲੇ ਲੋਕ ਹੁੰਦੇ ਨੇ। ਇਹਦੀ ਅਸੀਂ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ। ਨਾਲੇ ਤੁਸੀਂ ਇੱਕ ਪੋਲੀਟੀਕਲ ਕੁਰਸੀ ਉੱਤੇ ਬੈਠ ਕੇ ਕਿਸੇ ਦੂਸਰੇ ਪੋਲੀਟੀਕਲ ਪਾਰਟੀ ਦੇ ਕਿਸੇ ਵੀ ਬੰਦੇ ਬਾਰੇ ਨਿਰਪੱਖ ਹੋ ਕੇ ਬੋਲੋ, ਜੇ ਤੁਸੀਂ ਨਿਰਪੱਖ ਇਨਸਾਨ ਹੋ। ਜਦੋਂ ਤੁਸੀਂ ਪਾਰਟੀਆਂ ਤੋਂ ਐਮਪੀ ਬਣ ਗਏ ਹੋ, ਫਿਰ ਤੁਸੀਂ ਦੂਸਰੀਆਂ ਪਾਰਟੀਆਂ ਦੇ ਲੋਕਾਂ ਉੱਤੇ ਸ਼ਰੇਆਮ ਕਿਸ ਤਰੀਕੇ ਜਿਹੜੀ ਆ ਇੱਦਾਂ ਉਛਾਲ ਸਕਦੇ ਹੋ, ਉਹਨਾਂ ਦੀ ਬਦਨਾਮੀ ਕਰ ਸਕਦੇ ਹੋ? ਫਿਰ ਬੰਦੇ ਨੂੰ ਇੱਕ ਸਿਰਫ ਐਕਟਰ ਹੀ ਹੋਣਾ ਚਾਹੀਦਾ। ਮੇਰੇ ਖਿਆਲ 'ਚ ਇਹ ਸਾਰੇ ਏਜੰਡੇ ਨੇ ਜੀ।
ਮੈਂ ਤੁਹਾਡੇ ਸਾਰਿਆਂ ਮੂਹਰੇ ਅੱਜ ਇੱਕ ਗੱਲ ਕਰਾਂਗੀ। ਅਸੀਂ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਪੰਜਾਬ ਦੇ ਵਾਸੀ ਹਾਂ। ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਕਈ ਥਾਵਾਂ ਤੇ ਕਰਪਸ਼ਨ ਚੱਲ ਰਹੀ ਹੈ, ਮਤਲਬ ਭਾਈਚਾਰਾ ਖੜਾ ਹੈ। ਕਿਸੇ ਦਾ ਕਿਸੇ ਈਓ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਅਸੀਂ ਬਾਂਹ ਰੱਖ ਕੇ ਕਹਿੰਦੇ ਹਾਂ, ਕੋਈ ਵੀ ਕਚਹਿਰੀਆਂ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਤੁਹਾਨੂੰ ਤੰਗ ਕਰੇ, ਸਾਨੂੰ ਇੱਕ ਵਾਰ ਦੱਸੋ। ਅਸੀਂ ਹਰ ਜਗ੍ਹਾ ਤੇ ਜੇ ਕੋਈ ਕਰਪਸ਼ਨ ਕਰ ਰਿਹਾ, ਅਫਸਰ ਆਪਣੇ ਵਕਤ ਤੇ ਕਰ ਰਿਹਾ ਹੈ। ਕੋਈ ਕਵੇ ਕਿ ਅਸੀਂ ਕੋਠੀ ਜਾਂਦੇ ਆ, ਅਸੀਂ ਮੰਤਰੀ ਐਮਐਲਏ ਕੋਲੇ ਜਾਂਦੇ ਹਾਂ, ਇਹ ਸਰਾਸਰ ਸਰ ਝੂਠ ਹੈ। ਸਾਡਾ ਇੱਕ ਅਸੀਂ ਹੈਲਪਲਾਈਨ ਨੰਬਰ ਤਹਿਸੀਲਾਂ ਦੇ ਬਾਹਰ ਲਾਵਾਂਗੇ ਵੀ ਕੋਈ ਠੈਲੀ ਵੀ ਕਿਸੇ ਬੰਦੇ ਤੋਂ ਮੰਗੇ, ਸਾਨੂੰ ਫੋਨ ਕਰੋ। ਡਿਵੈਲਪਮੈਂਟ ਦੀ ਗੱਲ ਹੈ, ਸੜਕਾਂ ਦੀ ਗੱਲ ਹੈ, ਆਉਣ ਵਾਲੇ ਸਮੇਂ 'ਚ ਕੱਲੀ ਕੱਲੀ ਸੜਕ ਜਿਹੜੀ ਟੁੱਟੀ ਹੋਈ ਹੈ, ਉਹ ਰਿਪੇਅਰ ਹੋ ਜਾਣੀ ਹੈ। ਨਵੀਆਂ ਸੜਕਾਂ ਜਿੰਨੀਆਂ, ਚਾਹੇ ਉਹ ਖਿਜਰਾ ਦੀ ਉਹ ਪੈ ਗਈਆਂ, ਚਾਹੇ ਪਾਲਸ਼ ਦੀ ਉਹ ਵੀ ਪੈ ਗਈ ਹੈ, ਨਵੀਆਂ ਸੜਕਾਂ ਵੀ ਬਣ ਜਾਣਗੀਆਂ, ਪਿੰਡਾਂ ਦੀ ਡਿਵੈਲਪਮੈਂਟ ਵੀ ਹੋ ਰਹੀ ਹੈ। ਕਿਸੇ ਪਿੰਡ ਦੀ ਗ੍ਰਾਂਟ ਚੋਂ ਥੈਲੀ ਨਹੀਂ ਖਾਲੀ। ਕਿਸੇ ਵੀ ਚੀਜ਼ 'ਚੋਂ ਤੁਹਾਡੇ ਸਾਥ ਦੀ, ਸਹਿਯੋਗ ਦੀ ਲੋੜ ਹੈ। ਹਰ ਤਰੀਕੇ ਦੀ ਕਰਪਸ਼ਨ ਨੂੰ, ਕਿਸੇ ਵੀ ਤਰੀਕੇ ਦੀ ਕਰਪਸ਼ਨ ਨੂੰ ਮੈਂ ਸਪੋਰਟ ਨਹੀਂ ਕਰਦੀ ਹਾਂ। ਕੋਈ ਅਫਸਰ ਕਵੇ ਕਿ ਇਹ ਸਰਕਾਰ ਦਾ ਹੱਥ ਹੈ, ਤੁਹਾਡੀ ਐਮਐਲਏ ਦਾ ਹੱਥ, ਉਹ ਸਭ ਝੂਠ ਹੈ ਜੀ। ਸਾਨੂੰ ਆ ਕੇ ਦੱਸੋ, ਸਬੂਤ ਦਿਓ, ਸਾਨੂੰ ਉਸੇ ਵੇਲੇ ਕਾਲ ਕਰੋ, ਅਸੀਂ ਆਪ ਉੱਥੇ ਪਹੁੰਚਾਂਗੇ।
ਦੇਖੋ, ਬਹੁਤ ਹੀ ਸੋਹਣਾ ਦਿਹਾੜਾ ਸਾਡੇ ਰਾਜਪੂਤ ਭਰਾਵਾਂ ਲਈ, ਰਾਣੇ ਭਰਾਵਾਂ ਲਈ, ਬੱਜਰ ਸਿੰਘ ਰਠੌਰ ਜੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਤੋਂ ਲੈ ਕੇ, ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਚੱਪੜ ਚਿੜੀ ਦੀ ਲੜਾਈ ਵਿੱਚ ਲੜਦਿਆਂ ਸ਼ਹੀਦੀ ਪ੍ਰਾਪਤ ਕੀਤੀ ਬਜ਼ੁਰਗ ਅਵਸਥਾ ਦੇ ਵਿੱਚ। ਸੋ ਬੜਾ ਵੱਡਾ ਉਹਨਾਂ ਦਾ ਸਾਡੇ ਸਿੱਖ ਸਮਾਜ ਦੇ ਵਿੱਚ ਸਤਿਕਾਰ ਹੈ ਤੇ ਸਾਰੇ ਰਾਜਪੂਤ ਭਰਾਵਾਂ ਨੂੰ, ਜਿੰਨੇ ਵੀ ਸਮੁੱਚੇ ਦੇਸ਼ ਦੇ ਵਿੱਚ ਵੱਸਦੇ ਆ, ਪੰਜਾਬ ਦੇ ਵਿੱਚ ਵੱਸਦੇ ਆ, ਮੇਰੇ ਹਲਕੇ ਖਰੜ 'ਚ ਵੱਡੀ ਗਿਣਤੀ 'ਚ ਜਿਹੜੇ ਉਹਨਾਂ ਦੀ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਰਿਹਾਇਸ਼ ਹੈ। ਸਾਰਿਆਂ ਨੂੰ ਮੈਂ ਬਹੁਤ ਮੁਬਾਰਕਾਂ ਦਿੰਦੀ ਹਾਂ ਇਸ ਦਿਨ ਉੱਤੇ ਜੀ।
ਉਹਨਾਂ ਵੱਲੋਂ ਮੰਗ ਵੀ ਕੀਤੀ ਗਈ ਹੈ ਵੀ ਕੋਈ ਸਥਾਨ ਜਾਂ ਉਹਨਾਂ ਦੀ ਯਾਦਗਾਰੀ ਬੁੱਤ ਲਗਾਇਆ ਜਾਏ, ਉਸ ਦੇ ਬਾਰੇ ਕੀ?
ਕੁਰਾਲੀ ਦੇ ਵਿੱਚ ਜੀ ਅਸੀਂ ਮਹਾਰਾਣਾ ਪ੍ਰਤਾਪ ਜੀ ਦਾ ਜਿਹੜਾ ਬੁੱਤ ਹੈ, ਉਹ ਜਲਦੀ ਲਗਾਵਾਂਗੇ। ਪਿੱਛੇ ਜਿਹੇ ਅਸੀਂ ਸਾਡੇ ਜੈਦੇਵ ਰਾਣਾ ਜੀ ਦਾ ਯਾਦਗਾਰੀ ਦਰਵਾਜ਼ਾ ਬਣਾਇਆ ਸੀ, ਸੋ ਜਲਦੀ ਕੁਰਾਲੀ ਵਿਖੇ ਲਗਾਇਆ ਜਾਊਗਾ ਮਹਾਰਾਣਾ ਪ੍ਰਤਾਪ।
ਮੈਮ, ਇੱਕ ਐਮਰਜੈਂਸੀ ਫਿਲਮ ਨੂੰ ਲੈ ਕੇ ਜਿਹੜਾ ਕਾਫੀ ਵਿਵਾਦ ਚੱਲ ਰਿਹਾ ਹੈ, ਸਿੱਖਾਂ ਦੇ ਮਨਾਂ ਦੇ ਉੱਤੇ ਵੀ ਜਿਹੜੀ ਠੇਸ ਪਹੁੰਚਾਈ ਜਾ ਰਹੀ ਹੈ ਇਸ ਫਿਲਮ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਰੀਆਂ ਕੰਟਰੋਵਰਸੀਜ਼ ਕ੍ਰੀਏਟ ਕਰਨ ਦੀਆਂ, ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ, ਸਿੱਖੀ ਭਾਵਨਾਵਾਂ ਨੂੰ ਭੜਕਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਛੋਟੇ ਲੋਕਾਂ ਦੁਆਰਾ, ਛੋਟੀ ਸੋਚ ਦੇ ਮਾਲਕ ਜਿਹੜੇ ਹੈਗੇ ਨੇ ਇਹ ਲੋਕ, ਤੇ ਇਹ ਸ਼ੋਭਾ ਨਹੀਂ ਦਿੰਦੇ। ਸਮਾਜ ਦੇ ਵਿੱਚ ਪਰੇਸ਼ਾਨੀਆਂ ਫੈਲਾਉਣ ਵਾਲੇ ਲੋਕ ਹੁੰਦੇ ਨੇ। ਇਹਦੀ ਅਸੀਂ ਸਖਤ ਰੂਪ ਦੇ ਵਿੱਚ ਨਿੰਦਿਆ ਕਰਦੇ ਹਾਂ। ਨਾਲੇ ਤੁਸੀਂ ਇੱਕ ਪੋਲੀਟੀਕਲ ਕੁਰਸੀ ਉੱਤੇ ਬੈਠ ਕੇ ਕਿਸੇ ਦੂਸਰੇ ਪੋਲੀਟੀਕਲ ਪਾਰਟੀ ਦੇ ਕਿਸੇ ਵੀ ਬੰਦੇ ਬਾਰੇ ਨਿਰਪੱਖ ਹੋ ਕੇ ਬੋਲੋ, ਜੇ ਤੁਸੀਂ ਨਿਰਪੱਖ ਇਨਸਾਨ ਹੋ। ਜਦੋਂ ਤੁਸੀਂ ਪਾਰਟੀਆਂ ਤੋਂ ਐਮਪੀ ਬਣ ਗਏ ਹੋ, ਫਿਰ ਤੁਸੀਂ ਦੂਸਰੀਆਂ ਪਾਰਟੀਆਂ ਦੇ ਲੋਕਾਂ ਉੱਤੇ ਸ਼ਰੇਆਮ ਕਿਸ ਤਰੀਕੇ ਜਿਹੜੀ ਆ ਇੱਦਾਂ ਉਛਾਲ ਸਕਦੇ ਹੋ, ਉਹਨਾਂ ਦੀ ਬਦਨਾਮੀ ਕਰ ਸਕਦੇ ਹੋ? ਫਿਰ ਬੰਦੇ ਨੂੰ ਇੱਕ ਸਿਰਫ ਐਕਟਰ ਹੀ ਹੋਣਾ ਚਾਹੀਦਾ ਮੇਰੇ ਖਿਆਲ 'ਚ। ਇਹ ਸਾਰੇ ਏਜੰਡੇ ਨੇ ਜੀ।
Thank you.